ਇਤਿਹਾਸਕ ਨਗਰ ਆਲੋਵਾਲ ਦੀ ਸੰਗਤ ਜਿਹੜੇ ਇੱਥੇ ਪਹੁੰਚੇ ਹੋ, ਸਭ ਨੂੰ ਮੈਂ ਜੀ ਆਇਆਂ ਆਖਦਾ ਤੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਲੈਕਸ਼ਨਾਂ ਦਾ ਦੌਰ ਹੈ, ਬੇਸ਼ੱਕ ਨਾ ਤਾਂ ਤੁਹਾਡੇ ਲਈ ਕੋਈ ਨਵਾਂ ਹੈ, ਨਾ ਸਾਡੇ ਲਈ ਨਵਾਂ ਹੈ। ਹਰ 5 ਸਾਲ ਬਾਅਦ ਫਿਰ ਵਿੱਚ ਦੀਆਂ ਹੋਰ ਵੀ ਇਲੈਕਸ਼ਨਾਂ ਆ ਜਾਂਦੀਆਂ ਨੇ, ਕਦੇ ਸਟੇਟ ਦੀਆਂ ਆ ਜਾਂਦੀਆਂ ਨੇ, ਕਦੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਆ ਜਾਂਦੀਆਂ ਨੇ, ਇਲੈਕਸ਼ਨ ਆਈ ਜਾਂਦੀਆਂ ਨੇ। ਪਰ ਵੱਡੀ ਇਲੈਕਸ਼ਨ ਜਿਹੜੀ ਇਸ ਮੁਲਕ ਨੂੰ ਚਲਾਉਂਦੀ ਹੈ, ਉਹ ਇਹ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਹੈ, ਇਹ ਫੈਸਲਾ ਕਰਦੀ ਹੈ ਕਿ ਮੁਲਕ ਨੇ ਚੱਲਣਾ ਕਿਵੇਂ ਹੈ। ਪਾਰਲੀਮੈਂਟ ਨੇ ਹੀ ਫੈਸਲਾ ਕਰਨਾ ਹੁੰਦਾ ਹੈ। ਉਹਦੇ ਵਿੱਚ ਤੁਹਾਡੀ ਗੱਲ, ਪੰਜਾਬ ਦੀ ਗੱਲ, ਪੰਜਾਬ ਦੇ ਮੈਂਬਰ ਪਾਰਲੀਮੈਂਟਾਂ ਨੇ ਕਰਨੀ ਹੁੰਦੀ ਹੈ। ਪਰ ਪਿਛਲਾ ਸਮਾਂ, ਖਾਸ ਕਰ ਮੈਂ ਨੌਜਵਾਨ ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਮੇਰੀਆਂ ਗੱਲਾਂ ਸੁਣੋ ਜ਼ਰੂਰ, ਪਰ ਉਹਨਾਂ ਨੂੰ YouTube ਤੇ, ਫੇਸਬੁੱਕਾਂ ਤੇ ਜਾਂ ਇੰਸਟਾਗ੍ਰਾਮ ਤੇ ਆਪ ਦੇਖੋ ਕਿ ਜੋ ਕੁਝ ਅਸੀਂ ਕਹਿ ਕੇ ਚੱਲੇ ਹਾਂ ਜਾਂ ਕਹਿੰਦੇ ਆ ਰਹੇ ਹਾਂ, ਉਹ ਸੱਚੀਆਂ ਹਨ ਕਿ ਅਸੀਂ ਵੀ ਬਾਕੀ ਲੋਕਾਂ ਵਾਂਗ ਆਏ, ਬੋਲੇ, ਤੁਸੀਂ ਸੁਣਿਆ ਤੇ ਕਿਸੇ ਨੇ ਵਾਅਦਾ ਪੂਰਾ ਨਾ ਕੀਤਾ। ਹਰ 5 ਸਾਲ ਬਾਅਦ ਇੱਕ ਕਹਾਣੀ ਚੱਲ ਰਹੀ ਹੈ। ਉਹ ਕਿਰਦਾਰ ਜਿਹੜਾ ਸਿੱਖਾਂ ਵਿੱਚ ਮੁੱਢੋਂ ਨਹੀਂ ਸੀ, ਪੰਜਾਬੀਆਂ ਵਿੱਚ ਮੁੱਢੋਂ ਨਹੀਂ ਸੀ ਕਿ ਜਿਹੜੀ ਗੱਲ ਕਰਨੀ ਹੈ ਉਹਦੇ ਤੇ ਉਤਰਨਾ ਕਿੰਨਾ ਕੁ ਪੂਰਾ ਹੈ। ਪਰ ਅੱਜ ਪਿਛਲੇ 50 ਸਾਲ ਦਾ ਤਾਂ ਮੈਨੂੰ ਯਾਦ ਹੈ, ਉਸ ਤੋਂ ਪਹਿਲਾਂ ਪੁਰਖਾਂ ਤੋਂ ਸੁਣਦੇ ਆ ਰਹੇ ਹਾਂ, ਬਜ਼ੁਰਗਾਂ ਤੋਂ, ਕਿ ਜੋ ਪੰਜਾਬੀ ਦਾ ਕਰੈਕਟਰ ਹੈ, ਜੋ ਸਿੱਖ ਦਾ ਕਿਰਦਾਰ ਹੈ, ਉਹਦੇ ਵਿੱਚ ਜ਼ੁਬਾਨ ਕਰਕੇ ਮੁਕਰਨ ਵਾਲੇ ਨੂੰ ਸਭ ਤੋਂ ਮਾੜਾ ਮੰਨਿਆ ਜਾਂਦਾ ਹੈ। ਪਰ ਜੇ ਮੈਂ ਗੱਲ ਕਰਾਂ ਇਸ ਪੰਜਾਬ ਦੀ, ਜਿਹੜੀ ਮੈਂ ਆਪ ਦੇਖੀ ਹੈ, ਜਿਹੜੀ ਮੈਂ ਆਪ ਸੁਣੀ ਹੈ, 1978 ਤੋਂ ਲੈ ਕੇ ਅੱਜ 47ਵਾਂ ਸਾਲ ਚੱਲ ਰਿਹਾ ਹੈ। ਇੱਕ ਇੱਕ ਕਰਕੇ ਜਿਹੜੀਆਂ ਪਾਰਟੀਆਂ ਮੇਰੇ ਅਗੇਂਸਟ ਖੜੀਆਂ ਨੇ ਅੱਜ ਵਿਚਾਰਧਾਰਕ ਤੌਰ ਤੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬਾਦਲ ਹੈ, ਚਾਹੇ ਉਹ ਭਾਜਪਾ ਹੈ, ਚਾਹੇ ਹੁਣ ਆਪ ਵੀ ਉਹਦੇ ਸ਼ਾਮਲ ਹੋ ਗਈ ਹੈ, ਇਹਨਾਂ ਨੇ ਜਿੰਨੀਆਂ ਵੀ ਗੱਲਾਂ ਅੱਜ ਤੱਕ ਕੀਤੀਆਂ, ਉਹ ਉਹਨਾਂ ਦੇ ਸੈਲਫ ਤੇ ਆ ਕੇ ਮੁੱਕ ਜਾਂਦੀਆਂ ਨੇ, ਨਿੱਜ ਤੇ ਆ ਕੇ ਮੁੱਕ ਜਾਂਦੀਆਂ ਨੇ ਕਿ ਸਾਨੂੰ ਕਿੰਨਾ ਕੁ ਫਾਇਦਾ ਹੋਊਗਾ, ਉਹ ਦੇਖ ਕੇ ਉਹ ਤੁਹਾਡੀ ਪਰਵਾਹ ਨਹੀਂ ਕਰਦੇ। 1978 ਚ ਤੁਸੀਂ ਇੱਕ ਖੜ੍ਹ ਜਾਓ, ਇੱਕ ਇੱਧਰ ਹੋ ਜਾਓ, ਇੱਕ ਇੱਥੇ ਖੜ੍ਹ ਜਾਓ, ਇੱਕ ਇੱਧਰ ਆ ਜਾਓ। 1978 ਤੋਂ ਲੈ ਕਰਕੇ ਅੱਜ ਤੱਕ ਮੈਂ ਤੁਹਾਨੂੰ 5-6 ਉਦਾਹਰਨਾਂ ਦਊਂਗਾ, ਤੁਸੀਂ ਸਾਰਾ ਅੰਦਾਜ਼ਾ ਲਾ ਲਿਓ ਵੀ 47 ਸਾਲ ਦੀ ਕਹਾਣੀ ਜਿਹੜੀ ਹੈ ਉਹ ਕਿਵੇਂ ਵਿਗੜੀ ਹੈ। 1978 ਵਿਸਾਖੀ ਵਾਲਾ ਦਿਨ, ਅੰਮ੍ਰਿਤਸਰ ਸ਼ਹਿਰ, ਦਿਨ ਦੇ 12 ਵਜੇ 13 ਸਿੱਖਾਂ ਦਾ ਕਤਲ ਹੋ ਜਾਂਦਾ ਹੈ। ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਹੈ। ਤੇ ਗੂਗਲ ਕੱਢ ਕੇ ਦੇਖਿਓ, YouTube ਕੱਢ ਕੇ ਦੇਖਿਓ ਬੱਚਿਓ, ਕਿ ਉਹਨਾਂ 13 ਸਿੱਖਾਂ ਨੂੰ ਜਿਹਨੇ ਕਤਲ ਕਰਕੇ ਸੜਕ ਤੇ ਲੰਮੇ ਪਾਤਾ, ਉਹਨਾਂ ਚੋਂ ਕਿਸੇ ਇੱਕ ਨੂੰ ਵੀ 1 ਘੰਟੇ ਦੀ ਸਜ਼ਾ ਹੋਈ ਕਿ ਸਾਰੇ ਬਰੀ ਹੋ ਗਏ? ਇਹ ਮੇਰੀ ਤਾਂ ਸੁਣ ਲਈ ਨਾ, ਮੈਂ ਪਹਿਲਾਂ ਵੀ ਕਿਹਾ, ਮੈਂ ਹੁਣ ਵੀ ਕਹਿਣਾ, ਤੁਸੀਂ ਆਪ ਕਿਤਾਬਾਂ ਚੋਂ ਪੜ੍ਹੋ, YouTube ਚੋਂ ਦੇਖੋ, ਗੂਗਲ ਚੋਂ ਦੇਖੋ, ਕਿਸੇ ਇੱਕ ਬੰਦੇ ਨੂੰ ਵੀ 1 ਘੰਟੇ ਦੀ ਸਜ਼ਾ ਨਹੀਂ ਹੋਈ। ਆਖਰ ਉਹਨਾਂ 13 ਸਿੱਖਾਂ ਨੂੰ ਸ਼ਹੀਦ ਕੌਣ ਕਰ ਗਿਆ? ਇਹ ਸਵਾਲ ਅੱਜ ਵੀ ਖੜਾ ਹੈ। ਤੇ ਪੰਜਾਬ ਦਾ ਚੀਫ ਮਿਨਿਸਟਰ ਹੈ ਪ੍ਰਕਾਸ਼ ਸਿੰਘ ਬਾਦਲ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਮੰਜੀ ਸਾਹਿਬ ਦੀਵਾਨ ਹਾਲ ਤੋਂ ਅਰਦਾਸ ਕਰਕੇ ਤੋਰਿਆ ਜਥਾ, ਤੇ ਭਾਈ ਫੌਜਾ ਸਿੰਘ ਜਿਹੜੇ ਅਖੰਡ ਕੀਰਤਨੀਆਂ ਚੋਂ ਸੀ, ਉਹ ਉਸ ਜਥੇ ਦੀ ਅਗਵਾਈ ਕਰ ਰਹੇ ਨੇ, ਤੇ ਉਹ ਅਗਵਾਈ ਕਰਨ ਵਾਲਾ ਜਥਾ ਵਿੱਚੇ ਭਾਈ ਫੌਜਾ ਸਿੰਘ ਜੀ ਸ਼ਹੀਦ ਹੋ ਗਏ, ਬਾਕੀ 13 ਸਿੱਖ ਹੋਰ, 12 ਸਿੱਖ ਨਾਲ ਸ਼ਹੀਦ ਹੋ ਗਏ। ਇਹ ਕਹਾਣੀ ਹੈ ਜਿਹੜੀ ਲਗਾਤਾਰ ਚੱਲਦੀ ਆ ਰਹੀ ਹੈ। 78 ਤੋਂ ਬਾਅਦ 81 ਆਇਆ। 81 ਦੇ ਵਿੱਚ ਤੁਸੀਂ ਇਹੀ ਚੀਜ਼ ਕਾਂਗਰਸ ਚੋਂ ਦੇਖੋ। ਤੁਸੀਂ ਅੱਜ ਪਾਣੀਆਂ ਦੀ ਗੱਲ ਕਰਦੇ ਹੋ, ਪਾਣੀਆਂ ਦੀ ਲੁੱਟ 47 ਤੋਂ ਜਾਰੀ ਹੈ, ਪਰ ਤੁਹਾਡੇ ਧਿਆਨ 'ਚ ਨਹੀਂ ਆ ਰਿਹਾ ਕਿ ਪਾਣੀਆਂ ਦੇ ਨਾਲ ਸਾਡੇ ਨਾਲ ਬੇਇਨਸਾਫੀ ਕਰਨ ਵਾਲੇ ਕੌਣ ਨੇ। 1981, ਪੰਜਾਬ ਦਾ ਮੁੱਖ ਮੰਤਰੀ ਦਰਬਾਰਾ ਸਿੰਘ। ਮੈਂ ਹੁਣ ਪਹਿਲਾਂ ਦੱਸੀ ਹੈ ਤੁਹਾਨੂੰ ਬਾਦਲਾਂ ਦੀ ਗੱਲ, ਹੁਣ 81, 3 ਸਾਲ ਬਾਅਦ ਦਰਬਾਰਾ ਸਿੰਘ ਚੀਫ ਮਿਨਿਸਟਰ ਹੈ। ਤੁਹਾਡਾ ਮਸਲਾ ਸੁਪਰੀਮ ਕੋਰਟ 'ਚ ਫੈਸਲੇ ਤੇ ਖੜਾ ਹੈ ਪਾਣੀਆਂ ਦਾ, ਤੁਸੀਂ ਪੰਜਾਬ ਵਾਲੇ ਜਿੱਤ ਰਹੇ ਹੋ। ਇੰਦਰਾ ਗਾਂਧੀ ਕਹਿੰਦੀ, ਦਰਬਾਰਾ ਸਿੰਘ, ਮੈਂ ਹਰਿਆਣੇ 'ਚ ਵੀ ਇਲੈਕਸ਼ਨ ਲੜਨੀ ਹੈ, ਚੁੱਪ ਕਰਕੇ ਇਹ ਫੈਸਲਾ ਵਾਪਸ ਲੈ ਲੈ। ਇਹ ਗੂਗਲ 'ਚੋਂ ਪੜ੍ਹਿਓ। ਐਨ ਮੌਕੇ ਤੇ ਜਦੋਂ ਫੈਸਲਾ ਹੋਣ ਵਾਲਾ ਹੈ, ਕਾਂਗਰਸ ਦੇ ਦਰਬਾਰਾ ਸਿੰਘ ਨੇ ਉਹ ਫੈਸਲਾ ਚੀਫ ਮਿਨਿਸਟਰ ਦੇ ਤੌਰ ਤੇ ਉਹ ਕੇਸ ਵਾਪਸ ਲੈ ਲਿਆ। ਅੱਜ ਤੱਕ ਤੁਹਾਨੂੰ ਉਸ ਗਲਤੀ ਕਰਕੇ ਇਨਸਾਫ ਨਹੀਂ ਮਿਲਿਆ। ਬਾਦਲਾਂ ਨੇ ਜੋ ਕੀਤਾ ਉਹ ਵੀ ਤੁਹਾਡੇ ਸਾਹਮਣੇ ਹੈ। ਉਸ ਤੋਂ ਬਾਅਦ ਕਾਂਗਰਸ ਨੇ ਤੁਹਾਡਾ ਕਤਲੇਆਮ ਕੀਤਾ, ਤੁਹਾਡੇ ਦਰਬਾਰ ਸਾਹਿਬ ਤੇ ਫੌਜਾਂ ਚੜਾਈਆਂ। ਤੇ ਨਾਲ ਲੱਗਦੇ ਲੱਗਦੇ ਆਪਾਂ ਗੱਲ ਬੀਜੇਪੀ ਦੀ ਵੀ ਗੱਲ, ਬੀਜੇਪੀ ਦੇ ਲੀਡਰਾਂ ਦੇ ਬਿਆਨ ਨੇ, ਕਿਤਾਬਾਂ 'ਚ ਲਿਖੇ ਹੋਏ ਨੇ, ਜਿਹੜੀਆਂ ਕਿਤਾਬਾਂ ਉਹਨਾਂ ਨੇ ਆਪ ਲਿਖੀਆਂ ਨੇ।
ਲਾਲ ਕਿਸ਼ਨ ਅਡਵਾਨੀ ਨੇ ਕਿਤਾਬ ਲਿਖੀ, ਮਾਈ ਕੰਟਰੀ ਮਾਈ ਲਾਈਫ, ਮੇਰਾ ਦੇਸ਼ ਮੇਰਾ ਜੀਵਨ। ਉਸ ਵਿੱਚ ਕੀ ਲਿਖਿਆ ਕਿ ਇੰਦਰਾ ਗਾਂਧੀ 1984 ਚ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਝਿਜਕਦੀ ਸੀ, ਡਰਦੀ ਸੀ, ਘਬਰਾਉਂਦੀ ਸੀ। ਅਸੀਂ ਹੌਸਲਾ ਦੇ ਕੇ, ਉਹ ਕਹਿੰਦਾ, ਅਡਵਾਨੀ ਕਹਿੰਦਾ, ਅਸੀਂ ਹੌਸਲਾ ਦੇ ਕੇ ਇੰਦਰਾ ਗਾਂਧੀ ਤੋਂ ਦਰਬਾਰ ਸਾਹਿਬ ਤੇ ਹਮਲਾ ਕਰਨ ਦਾ ਉਹਨੂੰ ਉਤਸ਼ਾਹ ਦਿੱਤਾ। ਨਾ ਤਾਂ ਬੀਜੇਪੀ ਤੁਹਾਡੀ ਹੈ, ਨਾ ਕਾਂਗਰਸ ਤੁਹਾਡੀ ਹੈ। ਜੋ ਕੁਝ ਹੋਇਆ ਇਹ ਸਾਰੀਆਂ ਗੱਲਾਂ ਦਾ ਅੱਗੇ ਅੱਗੇ ਤੁਸੀਂ ਆਪ ਅੰਦਾਜ਼ਾ ਲਾਇਓ। ਜੇ ਉਹ ਕਿਤਾਬ 'ਚ ਲਿਖਦਾ, ਉਸ ਕਿਤਾਬ 'ਚ ਇੱਕ ਗੱਲ ਹੋਰ ਲਿਖੀ ਹੈ, ਉਹ ਜ਼ਰੂਰ ਪੜ੍ਹਿਓ। ਇਹ ਵੀ ਪੜ੍ਹਨ ਵਾਲੀ ਹੈ, ਉਹ ਵੀ ਪੜ੍ਹਨ ਵਾਲੀ ਹੈ। ਕਿਤਾਬ ਮਾਰਕੀਟ 'ਚ ਮਿਲਦੀ ਹੈ, ਅੱਜ ਵੀ ਮਿਲਦੀ ਹੈ। ਲਾਲ ਕ੍ਰਿਸ਼ਨ ਅਡਵਾਨੀ ਜਿਹੜਾ ਡਿਪਟੀ ਪ੍ਰਾਈਮ ਮਿਨਿਸਟਰ ਰਿਹਾ ਭਾਜਪਾ ਵੱਲੋਂ, ਜਦੋਂ 1999 ਚ ਵਾਜਪਾਈ ਜਿਹੜਾ ਸੀਗਾ ਉਹ ਪ੍ਰਾਈਮ ਮਿਨਿਸਟਰ ਸੀ। ਉਸੇ ਕਿਤਾਬ 'ਚ ਲਿਖਿਆ ਹੈ, ਉੱਥੇ ਇੱਕ ਬੰਦਾ ਬੈਠਾ ਹੈ ਦਰਬਾਰ ਸਾਹਿਬ, ਅਡਵਾਨੀ ਕਹਿੰਦਾ ਹੈ, ਜਿਹਦਾ ਨਾਂ ਜਰਨੈਲ ਸਿੰਘ ਹੈ। ਅਸੀਂ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਆ, ਉਹ ਕਹਿੰਦਾ ਉਹਦਾ ਨਾਂ ਜਰਨੈਲ ਸਿੰਘ ਹੈ। ਉਹ ਮਹਿਖਾਸੁਰ ਦੈਂਤ ਹੈ, ਇਹ ਲਫ਼ਜ਼ ਲਿਖਿਆ ਹੋਇਆ, ਮੈਂ ਤਾਂ ਬੋਲਦਾ। ਤੁਹਾਡੇ ਸੰਤ ਨੂੰ ਜਿਹਨੂੰ ਬਿਨਾਂ ਕਿਸੇ ਕਾਰਨ ਦੇ ਸ਼ਹੀਦ ਕਰਕੇ ਦਰਬਾਰ ਸਾਹਿਬ ਢਾਤਾ, ਉਹਨੂੰ ਉਹਨਾਂ ਦੀ ਜਿਹੜੀ ਮਾਨਸਿਕਤਾ ਹੈ ਉਹ ਮਹਿਖਾਸੁਰ ਦੈਂਤ ਸਮਝਦੇ ਆ। ਮਹਿਖਾਸੁਰ ਇੱਕ ਦੈਂਤ ਹੈ ਜਿਹੜਾ ਹਿੰਦੂ ਮਾਨਸਿਕਤਾ ਦੇ ਵਿੱਚ, ਉਹਨਾਂ ਦੀਆਂ ਗਥਾਵਾਂ ਦੇ ਵਿੱਚ, ਉਹਨਾਂ ਦੀਆਂ ਕਹਾਣੀਆਂ ਦੇ ਵਿੱਚ ਜਦੋਂ ਕਿਸੇ ਦੈਂਤ ਨੂੰ ਪੇਸ਼ ਕਰਨਾ ਹੁੰਦਾ ਤਾਂ ਉਹਦਾ ਨਾਂ ਰੱਖਿਆ ਜਾਂਦਾ ਮਹਿਖਾਸੁਰ। ਉਹ ਦੈਂਤ ਮੰਨਦੇ ਨੇ ਤੁਹਾਡੇ। ਹੁਣ ਬੀਜੇਪੀ ਤੇ ਬਾਦਲਾਂ ਦੀਆਂ ਤਾਂ ਇਕੱਠੀਆਂ ਸਰਕਾਰਾਂ 20 ਸਾਲ ਰਹੀਆਂ ਨੇ, ਕਿਵੇਂ ਤੁਸੀਂ ਉਹਨਾਂ ਦੀ ਮਾਨਸਿਕਤਾ ਵਾਲੇ ਲੋਕਾਂ ਨਾਲ ਚੱਲ ਸਕਦੇ ਹੋ? ਪਰ ਚੱਲੇ ਨੇ, ਤਾਂ ਹੀ ਤਾਂ ਪੰਜਾਬ ਦਾ ਨੁਕਸਾਨ ਹੋਇਆ। 1992 ਆ ਗਿਆ, ਬੇਅੰਤ ਸਿੰਘ ਚੀਫ ਮਿਨਿਸਟਰ ਬਣ ਗਿਆ। ਜੋ ਮੁੰਡਿਆਂ ਦਾ ਉਸ ਟਾਈਮ ਖੂਨ ਹੋਇਆ ਉਹ ਸ਼ਾਇਦ ਤੁਸੀਂ ਛੋਟੀ ਉਮਰ ਵਾਲੇ ਤਾਂ ਸਾਡੀਆਂ ਗੱਲਾਂ ਹੀ ਸੁਣ ਸਕਦੇ ਹੋ, ਜਾਂ ਕਿਤਾਬਾਂ ਪੜ੍ਹ ਸਕਦੇ ਹੋ, ਜਾਂ ਗੂਗਲ ਦੇਖ ਸਕਦੇ ਹੋ। ਮੇਰੀ ਉਮਰ ਵਾਲੇ ਜਿਹੜੇ ਨੇ ਉਹਨਾਂ ਨੇ ਆਪ ਦੇਖਿਆ ਉਹ ਸਮਾਂ ਜਦੋਂ ਹਰ ਰੋਜ਼ ਸਾਡੇ ਕਈ ਕਈ ਸੌ ਮੁੰਡਿਆਂ ਦੇ ਮੁਕਾਬਲੇ ਹੁੰਦੇ ਸੀ। ਉਹ ਕਿਤੇ ਬਾਹਰ ਦੀ ਗੱਲ ਨਹੀਂ, ਇਸੇ ਪੰਜਾਬ ਦੀ ਗੱਲ ਹੈ। ਉਹਦਾ ਇਨਸਾਫ ਮਿਲਿਆ ਜਾਂ ਨਹੀਂ ਮਿਲਿਆ, ਪਰ ਇਸ ਧਿਰ ਵੱਲ ਵੀ ਦੇਖੋ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਧਿਰ ਵੱਲ 84 ਚ ਜੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਹ ਵੀ ਇੱਕ ਸੱਚ ਹੈ, ਕਹਾਣੀ ਹੈ, ਪਰ ਇਹ ਵੀ ਇੱਕ ਸੱਚ ਹੈ ਕਿ ਸਿਮਰਨਜੀਤ ਸਿੰਘ ਮਾਨ ਨੇ ਡੀਆਈਜੀ ਦਾ ਅਹੁਦਾ ਵੀ ਉਸ ਹਮਲੇ ਤੋਂ ਬਾਅਦ ਰੋਸ ਵਿੱਚ ਛੱਡਿਆ। ਰੋਸ ਵਿੱਚ ਛੱਡ ਕੇ ਉਹ ਬਾਕੀਆਂ ਵਾਂਗ ਘਰੇ ਨਹੀਂ ਬੈਠਿਆ। 5 ਸਾਲ ਤਾਂ ਭਾਗਲਪੁਰ ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ, ਇੰਦਰਾ ਗਾਂਧੀ ਦੇ ਕਤਲ ਦਾ ਕੇਸ ਚਲਾਇਆ। ਤੇ ਜੇ 99 ਚ ਖਡੂਰ ਸਾਹਿਬ ਤੋਂ ਸੰਗਤ ਨੇ ਉਹਨੂੰ ਜਿਤਾ ਕੇ ਬਾਹਰ ਕਢਾਇਆ, ਤਾਂ ਉਸ ਤੋਂ ਬਾਅਦ ਅੱਜ ਤੱਕ ਅਸੀਂ ਸਾਰੇ ਉਸ ਟਾਈਮ ਦੇ ਲੱਗੇ ਹੋਏ ਹਾਂ, ਅੱਜ ਤੱਕ ਉਹ ਘਰ ਵੀ ਨਹੀਂ ਬੈਠਿਆ। ਜੇ ਉਹ ਕੌਮ ਦੀ ਗੱਲ ਕੀਤੀ ਹੈ ਤਾਂ ਸਾਰਾ ਦਿਨ ਉਹ ਕੌਮ ਦੇ ਪਿੱਛੇ ਸੜਕਾਂ ਤੇ ਰਹਿੰਦਾ ਹੈ। ਹੁਣ ਬਾਦਲਾਂ ਨੂੰ ਵੀ ਦੇਖ ਲਿਆ ਤੁਸੀਂ, ਕਾਂਗਰਸ ਨੂੰ ਵੀ ਦੇਖ ਲਿਆ, ਬੀਜੇਪੀ ਨੂੰ ਵੀ ਦੇਖ ਲਿਆ, ਰਹਿ ਗਈ ਸੀ ਆਪ। ਆਪ ਨੇ ਜੋ 2 ਸਾਲ ਚ ਤੁਹਾਨੂੰ ਦਿਖਾਤਾ। ਮੈਂ ਕੱਲ ਇੱਧਰ ਸ਼ਤਰਾਣੇ ਸਮਾਣੇ ਦੇ ਪਿੰਡਾਂ 'ਚ ਸੀਗਾ, ਇੰਨੀ ਵੱਡੀ ਗਿਣਤੀ 'ਚ ਨੌਜਵਾਨਾਂ ਨੇ ਆ ਕੇ ਸ਼ਰੇਆਮ ਕਿਹਾ ਕਿ ਅਸੀਂ ਸੀਗੇ ਜਿਨ੍ਹਾਂ ਨੇ ਆਪ ਨੂੰ ਜਿਤਾਇਆ ਸੀ ਔਰ ਅਸੀਂ ਅੱਜ ਜਿਹੜੇ ਤੁਹਾਨੂੰ ਜਿਤਾਵਾਂਗੇ। ਹਰ ਬੱਚੇ ਦੀ ਅੱਜ ਪੰਜਾਬ ਦੇ ਵਿੱਚ ਇੱਕ ਮਾਨਸਿਕਤਾ ਬਣ ਚੁੱਕੀ ਹੈ ਕਿ ਜੇ ਇਹ ਧਿਰਾਂ ਤੋਂ ਤੰਗ ਆ ਕੇ ਅਸੀਂ ਆਪ ਵੱਲ ਗਏ ਸੀ ਤਾਂ ਆਪ ਨੇ ਵੀ ਉਹੀ ਕੀਤਾ ਜੋ ਇਹ ਧਿਰਾਂ ਕਰ ਰਹੀਆਂ ਸੀ। ਹੁਣ ਸਾਡੇ ਕੋਲ ਉਹੀ ਧਿਰ ਬਚਦੀ ਹੈ ਜਿਹਨੇ ਘੱਟੋ ਘੱਟ 40 ਸਾਲ 'ਚ ਇੱਕ ਗੱਲ ਤਾਂ ਪ੍ਰੂਵ ਕਰਤੀ ਕਿ ਸਾਡੇ ਵਿਰੋਧੀ ਵੀ ਕਹਿਣ ਲੱਗ ਗਏ, ਜਿਹੜੇ ਮਾਨ ਵਾਲੇ ਨੇ ਇਹ ਹੋਰ ਤਾਂ ਜੋ ਮਰਜ਼ੀ ਕਰਨ, ਪਰ ਇਹ ਆਪਣੀਆਂ ਵੋਟਾਂ ਜਿੱਤਣ ਵਾਸਤੇ ਨਸ਼ੇ ਨਹੀਂ ਵੰਡਦੇ। ਤੁਸੀਂ ਵੀ ਇੱਥੇ ਹੀ ਰਹਿੰਦੇ ਹੋ, ਤੁਸੀਂ ਵੀ ਕਦੇ ਸੁਣਿਆ ਹੋਵੇ ਵੀ ਮਾਨ ਵਾਲੇ ਵੀ ਨਸ਼ਾ ਵੰਡ ਰਹੇ ਨੇ। ਬਾਕੀਆਂ ਬਾਰੇ ਜੇ ਮਜੀਠੀਏ ਬਾਰੇ ਤੇ ਨਸ਼ੇ ਬਾਰੇ ਆਪਾਂ ਨੂੰ ਨਾ ਪਤਾ ਹੋਵੇ, ਫਿਰ ਆਪਾਂ ਪੰਜਾਬ ਵਿੱਚ ਨਹੀਂ ਰਹਿੰਦੇ। ਜਿੱਥੇ ਨਸ਼ੇ ਦੀ ਗੱਲ ਚੱਲੂਗੀ ਉੱਥੇ ਮਜੀਠੀਏ ਦੀ ਗੱਲ ਚੱਲੂਗੀ। ਉਹੀ ਬਾਦਲ 1978 ਚ ਚੀਫ ਮਿਨਿਸਟਰ ਹੈ ਤੇ ਸਿੱਖਾਂ ਦੀਆਂ ਲਾਸ਼ਾਂ ਸੜਕਾਂ ਤੇ ਪਈਆਂ ਨੇ। ਉਹੀ ਬਾਦਲ 2015 ਚ ਚੀਫ ਮਿਨਿਸਟਰ ਹੈ ਤੇ ਸਿੱਖਾਂ ਦੀਆਂ ਲਾਸ਼ਾਂ ਬਹਿਬਲ ਕਲਾਂ ਸੜਕਾਂ ਤੇ ਪਈਆਂ ਹੋਈਆਂ ਨੇ। ਮੈਂ ਕੋਈ ਇੱਕ ਗੱਲ ਵੀ ਨਹੀਂ ਕਰਾਂਗਾ ਜਿਹੜੀ ਸੱਚ ਤੋਂ ਦੂਰ ਹੋਵੇ। ਵਿਚਾਰ ਤੁਸੀਂ ਕਰਨੀ ਹੈ ਕਿ ਕਿਉਂ ਤੇ ਕੌਣ ਇਹਨਾਂ ਨੂੰ ਕਹਿੰਦਾ ਹੈ ਕਿ ਸਿੱਖਾਂ ਦਾ ਕਤਲੇਆਮ ਕਰੋ, ਅਸੀਂ ਤੁਹਾਨੂੰ ਸੀਟਾਂ ਦਿੰਨੇ ਆ। ਅੱਜ ਦੇਖ ਲਓ, ਮੈਂ ਕਹਿ ਕੇ ਹਟਿਆ, ਖਡੂਰ ਸਾਹਿਬ ਤੋਂ ਮਾਨ ਸਾਹਿਬ ਨੂੰ 1999 ਜਿਤਾਇਆ, ਅੱਜ ਫਿਰ ਉਹੀ ਹਾਲਾਤ ਬਣ ਗਏ। ਅੱਜ ਫਿਰ ਸਾਡੇ ਇੱਕ ਤਾਂ 32-32 ਸਾਲ ਤੋਂ ਅੰਦਰ ਬੈਠੇ ਨੇ, ਆ ਨਵੇਂ ਮੁੰਡੇ ਸਾਡੇ ਅੰਮ੍ਰਿਤਪਾਲ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਚੁੱਕ ਕੇ ਡਿਬਰੂਗੜ੍ਹ ਭੇਜਦੇ। ਕੌਮ ਨੇ ਇੱਕ ਫੈਸਲਾ ਕੀਤਾ ਹੈ ਕਿ ਜੇ ਸਰਕਾਰ ਨੇ ਫੈਸਲਾ ਕਰ ਲਿਆ ਕਿ ਅਸੀਂ ਸਿੱਖਾਂ ਦੇ ਮੁੰਡਿਆਂ ਨੂੰ ਫਿਰ ਦੁਬਾਰਾ ਤੰਗ ਕਰਨਾ ਹੈ ਤੇ ਡਿਬਰੂਗੜ੍ਹ 3-3 ਹਜ਼ਾਰ ਕਿਲੋਮੀਟਰ ਦੂਰ ਭੇਜਣਾ ਹੈ, ਤਾਂ ਕੌਮ ਵੀ ਕਹਿੰਦੀ ਹੈ ਕਿ ਅਸੀਂ ਉਹਨੂੰ ਜਿਤਾ ਕੇ ਸਰਕਾਰ ਦੇ ਝੂਠੇ ਨੈਰੇਟਿਵ ਦਾ ਜਵਾਬ ਦੇਣਾ ਹੈ। ਪਰ ਬਾਦਲ ਦਾ ਲਾਹਣਾ, ਬੇਸ਼ੱਕ ਆਪ ਮਰ ਗਿਆ, ਪਰ ਉਹਦਾ ਪੁੱਤ ਹੈ, ਉਹਦਾ ਸਾਰਾ ਪਾਰਟੀ ਹੈ, ਉਹ ਅੱਜ ਵੀ ਉਹੀ ਕੁਝ ਕਰ ਰਹੇ ਨੇ ਜੋ ਉਹਨਾਂ ਨੇ 78 ਚ ਕੀਤਾ, ਜੋ ਉਹਨਾਂ ਨੇ 2015 ਚ ਕੀਤਾ। ਅੱਜ ਉਹਨਾਂ ਨੇ ਵਿਰਸਾ ਸਿੰਘ ਵਲਟੋਹੇ ਨੂੰ ਕਿਉਂ ਲਿਆ ਕੇ ਖਡੂਰ ਸਾਹਿਬ ਖੜਾ ਕੀਤਾ ਹੈ? ਕਾਰਨ ਇੱਕੋ ਹੀ ਹੈ, ਪਿੱਛੇ ਜਿਹੜੇ ਉਹਨਾਂ ਦੇ ਬੈਠੇ ਨੇ, ਚਾਹੇ ਭਾਜਪਾ ਹੈ, ਚਾਹੇ ਡੀਪ ਸਟੇਟ ਹੈ, ਜਿਹੜਾ ਦੀਪ ਸਿੱਧੂ ਤੁਹਾਨੂੰ ਦੱਸ ਕੇ ਗਿਆ, ਉਹਨਾਂ ਗੱਲਾਂ ਵੱਲ ਧਿਆਨ ਦਿਓ। ਡੀਪ ਸਟੇਟ ਹੁੰਦੀ ਕੀ ਹੈ?
ਡੂੰਘੀ ਗੁਪਤ ਜਿਹੜੀ ਸਰਕਾਰ ਦੇ ਪਿੱਛੇ ਇੱਕ ਸਰਕਾਰ ਬੈਠੀ ਹੁੰਦੀ ਆ, ਉਹ ਹੁੰਦੀ ਕੀ ਹੈ? ਉਹ ਇਹ ਨੈਰੇਟਿਵ ਦਿੰਦੀ ਹੈ ਕਿ ਤੁਸੀਂ ਇਹਨੂੰ ਜਿੱਤਣ ਨਹੀਂ ਦੇਣਾ। ਹੁਣ ਭਈ ਤੁਹਾਡੀ ਵਾਰੀ ਆ, ਤੁਹਾਨੂੰ ਅਸੀਂ ਕੁਰਸੀਆਂ ਦੇ ਕੇ ਰੱਖਿਆ, ਤੁਹਾਨੂੰ ਮਿਨਿਸਟਰ ਬਣਾਇਆ, ਹੁਣ ਤੁਸੀਂ ਖੜੇ ਹੋਵੋ, ਸਿੱਖਾਂ 'ਚ ਭੁਲੇਖਾ ਪਵੇ ਤੇ ਸਿੱਖਾਂ ਦੀਆਂ ਵੋਟਾਂ ਵੰਡੀਆਂ ਜਾਣ, ਅਸੀਂ ਤੀਜਾ ਬੰਦਾ ਜਿਤਾ ਕੇ ਪਾਰਲੀਮੈਂਟ 'ਚ ਲੈ ਜਾਈਏ। ਇਹ ਜਵਾਬ ਹੁਣ ਪੰਜਾਬ ਦੇ ਲੋਕਾਂ ਨੇ ਦੇਣਾ ਹੈ। ਠੀਕ ਆ, ਤੁਹਾਡੀ ਖਡੂਰ ਸਾਹਿਬ ਵੋਟ ਨਹੀਂ ਹੈ, ਪਰ ਸੋਚ ਇੱਥੇ ਹੈ, ਇੱਥੇ ਮੈਂ ਖੜਾ ਆ, ਨਾਲ ਸਿਮਰਨਜੀਤ ਸਿੰਘ ਮਾਨ ਸਾਹਿਬ ਖੜੇ ਨੇ। ਉਹਨਾਂ ਬਾਰੇ ਕਿਸੇ ਨੂੰ ਕੋਈ ਸ਼ੰਕਾ ਨਹੀਂ ਕਿ ਇਹ ਬੰਦਾ ਸਾਡਾ ਵਿਰੋਧੀ, 40 ਸਾਲ ਉਹਨੂੰ ਵੋਟ ਨਹੀਂ ਸੀ ਪਾਈ ਪੰਜਾਬ ਦੇ ਲੋਕਾਂ ਨੇ, ਪਰ ਮੇਰਾ ਭਰਾ ਭੈਣ ਜਿੱਥੇ ਵੀ ਕਿਤੇ ਅਸੀਂ ਰਿਸ਼ਤੇਦਾਰੀਆਂ 'ਚ ਬੈਠਦੇ ਸੀ, ਉਹ ਇੱਕ ਗੱਲ ਤਾਂ ਜ਼ਰੂਰ ਕਹਿੰਦੇ ਸੀ, ਯਾਰ ਮਾਨ ਤੁਹਾਡਾ ਬੰਦਾ ਬੜਾ ਸੱਚਾ ਸੁੱਚਾ ਹੈ। ਬੇਸ਼ੱਕ ਉਹ ਜਾ ਕੇ ਵੋਟ ਬਾਦਲਾਂ ਨੂੰ ਪਾ ਦਿੰਦੇ ਸੀ, ਜਾ ਕੇ ਵੋਟ ਕਾਂਗਰਸ ਨੂੰ ਪਾ ਦਿੰਦੇ ਸੀ, ਭਾਜਪਾ ਤਾਂ ਨਾਲ ਲੱਗੀ ਹੋਈ ਸੀ, ਅੱਜ ਆਪ ਨੂੰ ਪਾਤੀ, ਪਰ ਉਹਨਾਂ ਦੇ ਮੂੰਹੋਂ ਚੋਂ ਹਰ ਇੱਕ ਨੇ ਸੁਣਿਆ ਕਿ ਯਾਰ ਬੰਦਾ ਤੁਹਾਡਾ ਬਹੁਤ ਵਧੀਆ ਹੈ। ਹੋਰ ਕੀ ਭਾਲਦੇ ਆ ਇਸ ਯੁੱਗ 'ਚ, ਇਸ ਸਮੇਂ ਦੇ ਵਿੱਚ, ਜਿੱਥੇ ਸਾਡੇ ਮੁੰਡਿਆਂ ਦੀ ਨਸਲਕੁਸ਼ੀ ਨਸ਼ੇ ਨਾਲ ਹੋ ਰਹੀ ਹੈ, ਉੱਥੇ ਵੀ ਸਾਡੇ ਵਿਰੋਧੀ ਕਹਿਣ ਕਿ ਮਾਨ ਦੀ ਪਾਰਟੀ ਨਸ਼ਾ ਨਹੀਂ ਵੰਡਦੀ, ਹੋਰ ਕੀ ਪ੍ਰੂਫ ਚਾਹੀਦਾ ਹੈ? ਹਾਰਨਾ ਕਬੂਲ ਕੀਤਾ ਹੈ, ਪਰ ਅਸੀਂ ਕਦੇ ਨਸ਼ੇ ਦੀ ਗੱਲ ਨਹੀਂ ਕੀਤੀ, ਨਾ ਵੇਚਿਆ, ਨਾ ਖਰੀਦਿਆ, ਨਾ ਸੌਦੇਬਾਜ਼ੀ ਕੀਤੀ ਹੈ। ਜਿਹੜਾ ਸੁਦਾਗਰ ਹੁੰਦਾ ਹੈ, ਵਪਾਰੀ ਹੁੰਦਾ ਹੈ, ਉਹ ਹਰ ਪਾਰਟੀ ਕੋਲ ਜਾਂਦਾ ਹੈ। ਅੱਜ ਸਾਡੀ ਪਾਰਟੀ ਦੇ ਜਿੱਤਣ ਦੀਆਂ ਸੰਭਾਵਨਾਵਾਂ ਨੇ, ਪਹਿਲਾਂ ਵੀ ਬੜੀ ਵਾਰ ਰਹੀਆਂ ਨੇ, ਉਹ ਸਾਡੇ ਕੋਲ ਵੀ ਆਉਂਦਾ ਹੈ, ਕਿਉਂਕਿ ਪਹਿਲਾਂ ਕਰਾਰੇ ਜਵਾਬ ਮਿਲਦੇ ਰਹੇ, ਇਸ ਵਾਰ ਕੋਈ ਨਹੀਂ ਆਇਆ। ਉਹ ਕਹਿੰਦੇ ਨੇ ਸਾਨੂੰ ਨਸ਼ਾ ਵੇਚਣ ਦੀ ਖੁੱਲ੍ਹ ਦੇ ਦਿਓ, ਅਸੀਂ ਜਿੰਨਾ ਕਹੋ ਪੈਸਾ ਦੇਣ ਨੂੰ ਤਿਆਰ ਹਾਂ, ਤੇ ਵੰਡੋ ਨਸ਼ੇ, ਪੈਸੇ ਵੰਡੋ, ਜਿੱਤੋ। ਉਹ ਵੀ ਤਾਂ ਜਿੱਤਦੇ ਨੇ। ਪਰ ਅਸੀਂ ਇਸ ਚੀਜ਼ ਨੂੰ, ਸਾਡੀ ਸਰਕਾਰ, ਸਾਡਾ MP ਜਿਵੇਂ ਸਿਮਰਨਜੀਤ ਸਿੰਘ ਮਾਨ ਜਿੱਦਣ ਬਣੂਗਾ, ਉਹਦੀ ਨੀਂਹ ਨਸ਼ਾ ਤੇ ਪੈਸਾ ਨਹੀਂ ਹੋਊਗੀ, ਨਹੀਂ ਤਾਂ ਨਹੀਂ ਬਣੂਗਾ। ਇਹ ਅਸੀਂ ਫੈਸਲਾ ਕਰਕੇ ਤੁਰੇ ਹਾਂ 84 ਚ, ਤੇ ਅੱਜ ਆ ਗਿਆ 24, ਤੇ ਉੱਥੇ ਹੀ ਖੜੇ ਹਾਂ। ਜਾਂ ਤਾਂ ਦੱਸੋ ਵੀ ਇਹਨਾਂ 40 ਸਾਲ ਦੇ ਵਿੱਚ ਅਸੀਂ ਕਦੇ ਹਿੱਲੇ ਹਾਂ? ਸੋ ਮੇਰੀ ਹੱਥ ਜੋੜ ਬੇਨਤੀ ਹੈ, ਗੱਲਾਂ ਜਿੰਨੀਆਂ ਨੇ ਉਹ ਸਾਡੀਆਂ ਸਾਂਝੀਆਂ ਨੇ, ਉਨੀਆਂ ਤੁਹਾਨੂੰ ਵੀ ਪਤਾ ਨੇ, ਜਾਂ ਪਤਾ ਕਰ ਲਿਓ, ਉਨੀਆਂ ਮੈਨੂੰ ਪਤਾ ਨੇ। 1997 ਚ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਨਾਅਰਾ ਮਾਰਿਆ ਕਿ ਮੇਰੀ ਸਰਕਾਰ ਬਣਾਓ, ਮੈਂ ਮੁੰਡੇ ਰਿਹਾ ਕਰ ਦਾਂਗਾ। ਉਸ ਟਾਈਮ ਜਿਹੜੇ ਖਾੜਕੂ ਸਿੰਘ ਸੀ ਉਹਨਾਂ ਨੂੰ ਮੁੰਡੇ ਕਹਿੰਦੇ ਸੀ, ਅਸੀਂ ਵੀ ਉਹਨਾਂ ਵਿੱਚ ਸੀ।
ਵੀ ਮੁੰਡੇ ਰਿਹਾ ਕਰ ਦੂੰਗਾ। 1997 ਦਾ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਦਾ ਮੈਨੀਫੈਸਟੋ ਹੈ, ਜਿਹਦੀ ਪਹਿਲੀ ਲਾਈਨ ਹੈ। ਉਹ ਮੁੰਡੇ ਕੌਣ ਸੀ? ਜਗਤਾਰ ਸਿੰਘ ਹਵਾਰਾ, ਜਗਤਾਰ ਸਿੰਘ ਤਾਰਾ, ਭਿਉਰਾ ਤੇ ਜਿੰਨੇ ਬਾਕੀ ਸਾਥੀ ਅੱਜ 32-32 ਸਾਲ ਤੋਂ ਅੰਦਰ ਨੇ, ਉਹ ਇਹਨਾਂ ਕਰਕੇ ਅੰਦਰ ਨੇ। ਵੋਟਾਂ ਲੋਕਾਂ ਨੇ ਪਾਤੀਆਂ ਕਿ ਮੁੰਡੇ ਬਾਹਰ ਆ ਜਾਣਗੇ। ਜੇ 1997 ਚ ਉਹ ਬੰਦੀ ਸਿੰਘ ਸੀ ਤਾਂ ਉਹ ਅੱਜ ਵੀ ਬੰਦੀ ਸਿੰਘ ਨੇ। ਉਹਨਾਂ ਨੂੰ ਹੀ ਉਦੋਂ 2 ਸਾਲ ਹੋਈ ਸੀ, ਉਹਨਾਂ ਨੂੰ ਹੀ ਹੁਣ 35 ਸਾਲ ਹੋ ਗਏ, 32 ਸਾਲ ਹੋ ਗਏ। ਇਹ ਗੱਲਾਂ ਜੇ ਤੁਸੀਂ ਨਹੀਂ ਸੋਚੋਗੇ, ਪੰਜਾਬ ਦੇ ਸਿੱਖਾਂ ਦੇ ਜਾਏ ਨਹੀਂ ਸੋਚੋਗੇ, ਆਪਣੀ ਨਸਲ ਤੇ ਫਸਲ ਦੀ ਗੱਲ ਤੁਸੀਂ ਨਹੀਂ ਕਰੋਗੇ, ਤਾਂ ਫਿਰ ਕੌਣ ਬਾਹਰੋਂ ਆ ਕੇ ਕਰੂਗਾ? ਸੋ ਮੇਰੀ ਬੇਨਤੀ ਹੈ, ਇਹਨਾਂ ਸਾਰੀਆਂ ਗੱਲਾਂ ਨੂੰ ਵਿਚਾਰੋ। ਉਸ ਤੋਂ ਬਾਅਦ ਵੀ 3 ਵਾਰ ਚੀਫ ਮਿਨਿਸਟਰ ਬਣਾਇਆ ਪੰਜਾਬ ਦੇ ਲੋਕਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ, ਪਰ ਬੰਦੀ ਸਿੰਘ ਅੱਜ ਵੀ ਬੰਦੀ ਸਿੰਘ ਨੇ। ਇਹ ਅਮੀਰ ਹੋ ਗਏ, ਇਹਨਾਂ ਦੇ ਧੀਆਂ ਪੁੱਤ ਸਾਰੇ ਅਰਬਾਂ ਖਰਬਾਂ ਪਤੀ ਬਣ ਗਏ। ਕਿਤੇ ਸੁੱਖ ਵਿਲਾਸ ਹੈ, ਕਿਤੇ ਔਰਬਿਟ ਹੈ, ਕਿਤੇ ਕੀ ਹੈ, ਹਜ਼ਾਰ ਬੱਸ ਹੈ। ਉਹੀ ਕੁਝ ਅਮਰਿੰਦਰ ਸਿੰਘ ਨੇ ਕੀਤਾ, ਉਹੀ ਕੁਝ ਮਜੀਠੀਏ ਨੇ ਕੀਤਾ ਤੇ ਉਹੀ ਅੱਜ ਭਗਵੰਤ ਮਾਨ ਕਰ ਰਿਹਾ ਹੈ। ਸੋ ਆਪਾਂ ਇਹਨਾਂ ਦੇ ਹੱਥੋਂ ਨਾ ਲੁੱਟੇ ਜਾਈਏ, ਇਸ ਚੀਜ਼ ਨੂੰ ਰੋਕਣਾ ਪਏਗਾ। ਤੇ ਰੋਕੂਗਾ ਕੌਣ? ਜਿਹਨੇ ਦਿਖਾਤਾ ਕਿ 40 ਸਾਲ ਜੇਕਰ ਮੈਨੂੰ ਪੰਜਾਬ ਦੇ ਲੋਕਾਂ ਨੇ ਨਹੀਂ ਜਿਤਾਇਆ, ਅਸੀਂ ਸਮਝਦੇ ਹਾਂ ਉਹਨਾਂ ਨੂੰ ਸਮਝ ਨਹੀਂ ਸੀ, ਉਹਨਾਂ ਨੇ ਸਾਨੂੰ ਹੋਰ ਤਰ੍ਹਾਂ ਲਿਆ, ਪਰ ਸਾਨੂੰ ਤਾਂ ਪਤਾ ਸੀ ਨਾ ਕਿ ਅਸੀਂ ਪੰਜਾਬ ਵਾਸਤੇ ਲੜਾਈ ਲੜਨੀ ਹੈ, ਤਾਂ ਅਸੀਂ ਤਾਂ ਉੱਥੇ ਖੜੇ ਰਹੇ ਹਾਂ, ਅੱਜ ਵੀ ਖੜੇ ਹਾਂ, ਅੱਗੇ ਵੀ ਖੜੇ ਰਹਾਂਗੇ। ਇਹ ਗੱਲਾਂ ਵਿਚਾਰਿਓ ਤੇ ਵਿਚਾਰ ਕੇ ਜੇ ਤੁਹਾਨੂੰ ਲੱਗਿਆ ਕਿ ਹਾਂ ਇੱਕ ਧਿਰ ਹੈ ਜਿਹੜੀ ਸਥਿਰ ਹੈ, ਜਿਹਦੀ ਅੱਜ ਪੰਜਾਬ ਨੂੰ ਲੋੜ ਹੈ, ਜਿਹਦੀ ਅੱਜ ਕੌਮ ਨੂੰ ਲੋੜ ਹੈ, ਫਿਰ ਜ਼ਰੂਰ ਵੋਟ ਪਾਇਓ, ਤਾਂ ਜੋ ਅਸੀਂ ਵੀ ਤੁਹਾਡੀ ਗੱਲ ਜਾ ਕੇ ਮਾਨ ਸਾਹਿਬ ਦੇ ਨਾਲ ਬੈਠ ਕੇ ਪਾਰਲੀਮੈਂਟ 'ਚ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।